ਕੀ ਤੁਸੀਂ ਜਾਣਦੇ ਹੋ ਕਿ ਦੇਸ਼ ਕਿਉਂ ਬਣੇ? ਆਓ ਜਾਣਦੇ ਹਾਂ। ਸਭ ਤੋਂ ਪਹਿਲਾਂ ਲੋਕ ਛੋਟੀਆਂ-ਛੋਟੀਆਂ ਟੋਲੀਆਂ ਅਤੇ ਕਬੀਲਿਆਂ ਵਿੱਚ ਰਹਿੰਦੇ ਸਨ। ਹਰ ਕੋਈ ਆਪਣੇ ਲਈ ਸ਼ਿਕਾਰ ਕਰਦਾ ਸੀ, ਆਪਣਾ ਜੀਵਨ ਚਲਾਉਂਦਾ ਸੀ। ਪਰ ਸਮੇਂ ਦੇ ਨਾਲ-ਨਾਲ ਜਿਵੇਂ-ਜਿਵੇਂ ਆਬਾਦੀ ਵੱਧਦੀ ਗਈ, ਝਗੜੇ ਵੀ ਵਧਣ ਲੱਗੇ। ਬਾਹਰੋਂ ਹਮਲੇ, ਲੁਟੇਰੇ ਅਤੇ ਹੋਰ ਕਬੀਲਿਆਂ ਦਾ ਖਤਰਾ ਵੱਧ ਗਿਆ। ਲੋਕਾਂ ਨੂੰ ਲੱਗਾ ਕਿ ਇਕੱਠੇ ਰਹਿਣਾ ਹੀ ਸਹੀ ਹੈ ਅਤੇ ਸੁਰੱਖਿਅਤ ਹੈ। ਇਸੇ ਕਰਕੇ ਵੱਡੀਆਂ ਟੋਲੀਆਂ ਬਣੀਆਂ, ਜੋ ਬਾਅਦ ਵਿੱਚ ਰਾਜਿਆਂ ਤੇ ਰਿਆਸਤਾਂ ਵਿੱਚ ਬਦਲ ਗਈਆਂ। ਜਦੋਂ ਲੋਕ ਇਕੱਠੇ ਰਹਿਣ ਲੱਗੇ ਤਾਂ ਇੱਕ ਹੋਰ ਸਮੱਸਿਆ ਆਈ, ਨਿਆਂ ਪ੍ਰਣਾਲੀ ਦੀ। ਕੌਣ ਸਹੀ ਹੈ ਅਤੇ ਕੌਣ ਗਲਤ। ਇਸ ਲਈ ਨਿਯਮ ਬਣੇ, ਕਾਨੂੰਨ ਬਣੇ ਅਤੇ ਉਹਨਾਂ ਨੂੰ ਲਾਗੂ ਕਰਨ ਲਈ ਹਕੂਮਤ ਬਣੀ। ਜ਼ਮੀਨ, ਪਾਣੀ, ਖਾਣ ਪੀਣ, ਵਪਾਰ, ਇਹ ਸਭ ਕੁਝ ਹਰ ਕਿਸੇ ਨੂੰ ਬਰਾਬਰ ਨਹੀਂ ਮਿਲ ਸਕਦਾ ਸੀ। ਇਸ ਲਈ ਇੱਕ ਪ੍ਰਬੰਧ ਸਿਸਟਮ ਬਣਾਇਆ ਗਿਆ, ਜਿਸ ਨਾਲ ਸਰੋਤਾਂ ਦੀ ਵੰਡ ਹੋ ਸਕੇ। ਲੋਕ ਭਾਸ਼ਾ, ਧਰਮ ਅਤੇ ਸੱਭਿਆਚਾਰ ਨਾਲ ਜੁੜ ਕੇ ਰਹਿਣਾ ਚਾਹੁੰਦੇ ਸਨ। ਇਸ ਨਾਲ ਉਹਨਾਂ ਨੂੰ ਆਪਣੀ ਪਛਾਣ ਮਿਲਦੀ ਸੀ, ਇਹ ਮੇਰਾ ਸਮੂਹ ਹੈ, ਇਹ ਮੇਰਾ ਦੇਸ਼ ਹੈ। 17ਵੀਂ ਤੇ 18ਵੀਂ ਸਦੀ ਤੋਂ ਬਾਅਦ ਇੱਕ ਨਵਾਂ ਵਿਚਾਰ ਆਇਆ, ਰਾਸ਼ਟਰ ਰਾਜ ਦਾ। ਹੁਣ ਲੋਕ ਭਾਸ਼ਾ, ਜਾਤੀ ਤੇ ਕੌਮੀਅਤ ਦੇ ਆਧਾਰ ਤੇ ਦੇਸ਼ ਬਣਾਉਣ ਲੱਗੇ। ਇਸੇ ਤਰ੍ਹਾਂ ਅੱਜ ਦੇ ਸਮੇਂ ਵਿੱਚ ਸੈਂਕੜਿਆਂ ਦੇਸ਼ ਹਨ, ਜਿੱਥੇ ਹਰ ਇੱਕ ਦੀ ਆਪਣੀ ਸਰਕਾਰ, ਆਪਣਾ ਝੰਡਾ ਅਤੇ ਆਪਣੀ ਪਛਾਣ ਹੈ। ਤਾਂ ਦੋਸਤੋ, ਦੇਸ਼ ਬਣਨ ਦਾ ਮੁੱਖ ਕਾਰਨ ਸੀ ਸੁਰੱਖਿਆ, ਕਾਨੂੰਨ, ਸਰੋਤਾਂ ਦੀ ਵੰਡ ਅਤੇ ਆਪਣੀ ਪਛਾਣ। ਮਨੁੱਖ ਇਕੱਲਾ ਰਹਿਣ ਦੀ ਬਜਾਏ ਹਮੇਸ਼ਾ ਸਮੂਹ ਵਿੱਚ ਵੱਧਦਾ ਗਿਆ ਅਤੇ ਅੱਜ ਅਸੀਂ ਵੱਖ-ਵੱਖ ਦੇਸ਼ਾਂ ਵਿੱਚ ਰਹਿ ਕੇ ਵੀ ਗਲੋਬਲ ਪਰਿਵਾਰ ਦਾ ਹਿੱਸਾ ਹਾਂ। ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।